ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਇੱਕ ਆੜ੍ਹਤੀ ਦੇ ਵੱਲੋਂ ਨਹਿਰ 'ਚ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਗਨੀਮਤ ਰਹੀ ਕਿ ਆਲੇ ਦੁਆਲੇ ਦੇ ਲੋਕਾਂ ਨੇ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਐਸਐਸਐਫ ਦੀ ਟੀਮ ਦੇ ਨਾਲ ਮਿਲ ਕੇ ਇਸ ਆੜ੍ਹਤੀਏ ਨੂੰ ਬਚਾ ਲਿਆ ਗਿਆ। ਦੱਸ ਦਈਏ ਕਿ ਮਾਨਸਿਕ ਤਣਾਅ ਦੇ ਚੱਲਦਿਆਂ ਡੰਗਰ ਖੇੜਾ ਰੋਡ ਦੇ ਗੁਜਰਾਤੀ ਨਹਿਰ ਦੇ ਕੋਲ ਇਸ ਨੇ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਲੇ ਦੁਆਲੇ ਦੇ ਲੋਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੀ ਮਦਦ ਦੇ ਨਾਲ ਐਸਐਸਐਫ ਦੀ ਟੀਮ ਨੂੰ ਸੂਚਿਤ ਕੀਤਾ ਅਤੇ ਪੁਲਿਸ ਨੂੰ ਕੱਲ ਆੜ੍ਹਤੀ ਦੇ ਬੇਟੇ ਦੇ ਬਿਆਨਾਂ ਦੇ ਆਧਾਰ ਤੇ ਅਣਜਾਣ ਲੋਕਾਂ ਦੇ ਖਿਲਾਫ ਤਿੰਨ ਸੌ ਛਿਆਲੀ ਦੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ।
ਕੀ ਨਾਂ ਤੁਹਾਡਾ ਜੀ?
Sir, lady constable Priyanka.
ਕੀ ਮੈਡਮ ਤੁਹਾਨੂੰ ਸੂਚਨਾ ਮਿਲੀ ਸੀ ਜੀ?
ਸਰ, ਸਾਨੂੰ ਕਿਸੇ ਅਣਪਛਾਤੇ ਵਿਅਕਤੀ ਦੁਆਰਾ ਕਾਲ ਆਈ ਸੀ ਵੀ ਇੱਧਰ ਨਹਿ- ਨਹਿਰ ਦੇ ਵਿੱਚ ਕੋਈ ਬੰਦਾ ਡਿੱਗਿਆ ਪਿਆ, ਅਬੋਹਰ ਤੋਂ ਅੱਗੇ ਹੈਗਾ।
ਜੀ। ਜੀ।
ਤੇ ਅਸੀਂ ਉੱਥੇ ਤਿੰਨ ਚਾਰ ਮਿੰਟ ਦੇ ਵਿੱਚ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਅਸੀਂ ਬੰਦੇ ਨੂੰ ਕਢਵਾਇਆ ਤੇ ਪੁੱਛਤਾਛ ਕੀਤੀ ਤੇ ਉਸ ਤੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਆਪਸੀ ਰੰਜਿਸ਼ ਲੜਾਈ, ਆਪਦੇ ਭਰਾ ਨਾਲ ਲੜਾਈ ਸੀਗੀ, ਉਹਦੇ ਘਰ ਚੱਲਦੇ ਉਹਨੇ ਨਹਿਰ ਦੇ ਵਿੱਚ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਜੀ ਜੀ ਕਿੰਨੇ ਮਿੰਟ 'ਚ ਤੁਸੀਂ ਪਹੁੰਚ ਗਏ ਜੀ ਉੱਥੇ ਮੌਕੇ ਤੇ?
ਸਰ, ਅਸੀਂ ਤਿੰਨ ਚਾਰ ਹੱਦ ਪੰਜ ਕੁ ਮਿੰਟ ਪਹੁੰਚੇ।
ਪੰਜ ਮਿੰਟ ਦੇ ਵਿੱਚ ਸਿਵਲ ਹਸਪੀਟਲ ਅਬੋਹਰ ਚ ਲਿਆਂਦਾ?
ਹਾਂਜੀ ਹਾਂਜੀ, ਸਿਵਲ ਹਸਪੀਟਲ ਅਬੋਹਰ ਅਸੀਂ ਲੈ ਕੇ ਆਏ।
ਪਛਾਣ ਪਛਾਣ ਕੀ ਹੋਈ, ਕਿਸ ਰੂਪ ਚ ਹੋਈ ਹੈ?
ਹਾਲਾਤ ਕਿਵੇਂ ਹੈ ਜੀ?
ਸਰ, ਪਛਾਣ ਉੱਥੇ ਮਤਲਬ ਹੋਰ ਬੰਦੇ ਵੀ ਅਸੀਂ ਪਹੁੰਚੇ ਸੀ, ਉੱਥੇ ਪਹੁੰਚ ਗਏ ਸੀ, ਠੀਕ ਹੈ।
ਜੀ।
ਤੇ ਉਹਨਾਂ ਤੋਂ ਬਾਅਦ ਉਹਨਾਂ ਨੂੰ ਅਸੀਂ ਮਤਲਬ ਪੁੱਛਤਾਛ ਕੀਤੀ ਤਾਂ ਉੱਥੇ ਉਹਨਾਂ ਨੂੰ ਪਤਾ ਦੱਸਿਆ ਵੀ ਉਹਨਾਂ ਦਾ ਨਾਮ ਧਰਮਿੰਦਰਪਾਲ ਹੈ, ਜਿਹੜੀ ਕਿ ਨਈ ਆਬਾਦੀ ਦੇ ਹੈ।
ਜੀ।
ਤੇ ਉੱਥੋਂ ਫਿਰ ਉਹਨਾਂ ਦੇ ਘਰਦਿਆਂ ਨੂੰ ਮਤਲਬ ਬੁਲਾਇਆ ਗਿਆ। ਉੱਥੇ ਹੁਣ ਇਹਨਾਂ ਦੇ ਮਤਲਬ ਭਰਾ ਅਤੇ ਭਰਾ ਤੇ ਨਹੀਂ ਆਏ, ਪਰ ਇਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ, ਇਹਨਾਂ ਦੀ ਵਾਈਫ ਤੇ ਬਾਕੀ ਆਏ ਨੇ।
ਹਾਲਾਤ ਕਿਵੇਂ ਆ ਹੁਣ ਮੌਕੇ ਤੇ?
ਹੁਣ ਸਰ ਠੀਕ ਹੈ। ਪਹਿਲਾਂ ਨਾ ਸੀ ਸਾਹ ਲੈਣ ਦੀ ਕੋਈ ਦਿੱਕਤ ਆਈ ਜਾਂਦੀ ਸੀਗੀ ਤੇ ਹੁਣ ਡਾਕਟਰ ਨੇ ਆਕਸੀਜਨ ਮਾਸਕ ਲਗਾਇਆ।
ਤੇ ਜਦੋਂ ਨਹਿਰ 'ਚ ਡਿੱਗਦੇ ਸਾਰ ਤੁਸੀਂ ਬਚਾ ਲਿਆ ਮੌਕੇ ਤੇ?
ਹਾਂਜੀ ਸਰ, ਨਹੀਂ ਡਿੱਗਦੇ ਸਾਹ।
ਠੀਕ ਹੈ।
ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਨਵੀਂ ਆਬਾਦੀ ਦੇ ਗਲੀ ਨੰਬਰ ਉੱਨੀ ਦੇ ਵਿੱਚ ਨਿਵਾਸੀ ਸ਼ੁਭਮ ਛਾਬੜਾ ਨੇ ਦੱਸਿਆ ਕਿ ਕੱਲ ਉਸਦੇ ਪਿਤਾ ਅਤੇ ਉਸਦੀ ਭੈਣ ਸ਼ਾਇਨਾ ਦੋਨੋਂ ਕਿਸੇ ਕੰਮ ਦੇ ਲਈ ਪੀਐਨਬੀ ਬੈਂਕ ਗਏ ਸੀ। ਸਵੇਰੇ ਗਿਆਰਾਂ ਵਜੇ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਭੈਣ ਦੇ ਘਰ ਛੱਡ ਦਿੱਤਾ ਅਤੇ ਖੁਦ ਘੱਲੂ ਜਾਣ ਦੀ ਗੱਲ ਕਹਿ ਕੇ ਸ਼ਾਮ ਤੱਕ ਵਾਪਸ ਨਹੀਂ ਆਏ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਕਿ ਉਹਨਾਂ ਦੇ ਪਿਤਾ ਨੂੰ ਕਿਸੇ ਅਣਜਾਣ ਲੋਕਾਂ ਨੇ ਕਿਡਨੈਪ ਕੀਤਾ ਹੋਇਆ ਹੈ ਅਤੇ ਖੁਦ ਹੀ ਉਹਨਾਂ ਦੀ ਤਲਾਸ਼ ਵੀ ਸ਼ੁਰੂ ਕਰ ਦਿੱਤੀ। ਇੱਧਰ ਪੁਲਿਸ ਨੇ ਅਣਜਾਣ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਸੀ।
ਕੀ ਨਾਮ ਹੈ?
ਅਨੀਤਾ ਜੀ ਮੇਰਾ।
ਤੁਹਾਡੇ ਕੀ ਲੱਗਦਾ ਸੀ?
ਹਸਬੈਂਡ ਹੈ ਜੀ।
ਹਸਬੰਡ। ਕੀ ਗੱਲ ਕੀ ਹੋਈ ਸੀ ਉਹਨਾਂ ਨਾਲ?
ਗੱਲ ਜੀ ਮੇਰੇ ਦੇਵਰ ਨਾਲ ਹੈ ਜੋ ਕੁਛ ਹੈ। ਬਾਕੀ ਅਸੀਂ ਰਿਪੋਰਟ ਤਿੰਨ ਦਿਨਾਂ ਤੋਂ ਲਿਖਾਈ ਹੋਈ ਹੈ ਤੇ ਸਾਰਿਆਂ ਦੇ ਇਹਨਾਂ ਨੇ ਨਾਂ ਲਿਖੇ ਹੋਏ ਆ ਆਪਦੇ, ਜਿੰਨਾ ਜਿੰਨਾ ਦੇ ਹੈਗੇ ਆ, ਪਰੇਸ਼ਾਨ ਕਰਦੇ ਆ ਜੀ ਇਹਨਾਂ ਨੂੰ।
ਮਿਲ ਕੇ ਜੀ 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 ਕਿੱਥੇ ਅ, ਘਰੇ ਆਉਣ ਤੋਂ ਬਾਅਦ ਦੁਬਾਰਾ ਕਿੰਨੇ ਵਜੇ ਨਿਕਲੇ ਹੈ?
ਘਰੇ ਆਉਣ ਤੋਂ ਪਹਿਲਾਂ ਅਸੀਂ ਗਏ ਦੋ ਦਿਨਾਂ ਦੇ ਬਾਅਦ ਸਾਰਾ ਢੂੰਡਦੇ ਫਿਰਦੇ ਆ ਜੀ।
ਜੀ।
ਰਾਤੀ ਕਿਸੇ ਨੇ ਸਾਨੂੰ ਕਿਹਾ ਵੀ ਨਹਿਰੂ ਪਾਰਕ ਵਿੱਚ ਹੈਗੇ ਆ।
ਜੀ।
ਮੇਰੇ ਬਰਾਬਰ ਨੂੰ ਸਾਰੇ ਉੱਥੇ ਗਏ ਆ, ਲੈ ਕੇ ਆਏ ਆ ਜੀ।
ਹੂੰ।
ਫਿਰ ਉਹ ਆਪਦੇ ਘਰੇ ਲੈ ਗਏ ਆ ਵੀ ਚੱਲ ਪਰੇਸ਼ਾਨ ਹੈ, ਇੱਕ ਵਾਰੀ ਉੱਧਰ ਘਰੇ ਇਕੱਲਾ ਹੈ।
ਜੀ ਜੀ।
ਤੇ ਸਮਝਾਵਾਂ ਸਵੇਰੇ ਫਿਰ ਛੇ ਵਜੇ ਜੀ ਮੇਰੇ ਭਰਾ ਸਾਡੇ ਘਰੇ ਆਏ ਆ, ਭਤੀਜੇ ਵੀ ਇੱਧਰ ਤਾਂ ਨਹੀਂ ਆਏ।
ਫਿਰ ਸਵੇਰੇ ਫਿਰ ਨਿਕਲੇ ਆ।
ਇੱਧਰ ਨਹੀਂ ਆਏ ਸੀ ਜੀ।
ਤੇ ਫਿਰ ਇਹ ਕੀ ਕਹਿੰਦੇ ਨੇ, ਨਹਿਰ ਦੇ ਵਿੱਚ ਤੁਹਾਨੂੰ ਕਦੋਂ ਸੂਚਨਾ ਮਿਲੀ ਨਹਿਰ ਚੋਂ ਮਿਲਿਆ?
ਸਾਨੂੰ ਪਹਿਲਾਂ ਹੀ ਉਹ ਪਿੰਡ ਦਾ ਬੰਦਾ ਹੈਗਾ ਪ੍ਰੇਮ ਜੀ, ਤੇ ਉਹਨਾਂ ਨੇ ਪਹਿਲਾਂ ਬੇਟੇ ਨੂੰ ਫੋਨ ਕੀਤਾ, ਉਹ ਮਿਲਿਆ ਨਹੀਂ, ਤੇ ਫਿਰ ਬੇਟੀ ਉਹਨਾਂ ਨੇ ਨੰਬਰ ਲੈ ਕੇ ਬੇਟੀ ਦੇ ਫੋਨ ਤੇ ਫੋਨ ਕੀਤਾ।
ਜੀ। ਹੂੰ।
ਪ੍ਰੇਮ ਨਾਮ ਹੈ ਜੀ ਉਹਦਾ।
ਕੋਈ ਦੱਸਿਆ ਵੀ ਨਹਿਰ ਤੇ?
ਉਹਨਾਂ ਨੇ ਸਾਨੂੰ ਦੱਸਿਆ ਜੀ ਵੀ ਇੱਥੇ ਅਸੀਂ ਫੜ ਕੇ ਰੱਖਿਆ ਹੋਇਆ ਜੀ।
ਕੀ ਤੁਸੀਂ
ਸਾਨੂੰ ਸੂਚਨਾ ਮਿਲੀ ਸੀ ਵੀ ਆਪਣੇ ਸਾਡੇ ਭਾਈ ਸਾਹਿਬ ਰਾਜੂ ਚਰਾਇਆ ਜੀ, ਨਰ ਸੇਵਨ ਸੇਵਾ ਦੇ ਪ੍ਰਧਾਨ, ਜੋ ਕਿ ਸੂਚਨਾ ਦਿੱਤੀ ਵੀ ਇੱਕ ਬੰਦਾ ਨਹਿਰ 'ਚ ਫਾਜ਼ਿਲਕਾ ਰੋਡ ਫਲਾਈਓਵਰ ਦੇ ਨੇੜੇ ਨਹਿਰ 'ਚ ਛਲਾਂਗ ਮਾਰ ਗਿਆ।
ਜੀ, ਜੀ ਜੀ।
ਤੇ ਮੌਕੇ ਤੇ ਟੀਮ ਸਾਡੀ ਉੱਥੇ ਮੌਕੇ ਤੇ ਪਹੁੰਚੀ ਤੇ ਇੱਕ ਸੌ ਬਾਰਾਂ ਟੀਮ ਨੂੰ ਸੂਚਿਤ ਕੀਤਾ ਗਿਆ ਸੀ। ਲੇਕਿਨ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਇੱਕ ਸੌ ਬਾਰਾਂ ਟੀਮ ਨੂੰ ਐਪਰੀਸ਼ੀਏਟ ਕਰਦਾ ਵੀ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਪੂਰੇ ਸਹਿਯੋਗ ਨਾਲ ਬੰਦੇ ਦੀ ਜਾਨ ਬਚਾਈ, ਸਾਡੇ ਨਾਲ ਹੈਲਪ ਕੀਤੀ ਤੇ ਉਹਨੂੰ ਅਸੀਂ ਮਤਲਬ ਮੌਕੇ ਤੇ ਸਰਕਾਰੀ ਹਸਪਤਾਲ 'ਚ ਬੰਦੇ ਨੂੰ ਪਹੁੰਚਾ ਦਿੱਤਾ ਗਿਆ। ਬੰਦਾ ਇਸ ਟਾਈਮ ਬਿਲਕੁਲ ਸਹੀ ਹੈ ਤੇ ਹੋਰ ਬੰਦਾ ਦੱਸਿਆ ਜਾ ਰਿਹਾ ਵੀ ਨਹੀਂ ਵਧੀਆ ਵਾਸੀ ਹੈ ਤੇ ਪਰੇਸ਼ਾਨ ਸੀ।
ਦੱਸਿਆ ਜਾ ਰਿਹਾ ਵੀ ਕੁਝ ਸਾਈਨ ਨੋਟ ਵੀ ਮਿਲਿਆ ਸੀਗਾ ਸੱਤ ਬੰਦਿਆਂ ਨਾਮ।
ਸੁਸਾਈਡ ਨੋਟ ਮਿਲਿਆ ਸੀ, ਉਹ ਪਰਿਵਾਰਿਕ ਮੈਟਰ ਹੈ ਉਹਨਾਂ ਦਾ ਆਪਸੀ ਕੋਈ ਭਰਾਵਾਂ ਦਾ, ਤੇ ਬਾਕੀ ਤਾਂ ਜੋ ਸਰਕਾਰ ਆਪਣੇ ਕਰੇਗੀ, ਪੁਲਿਸ ਵੱਲੋਂ ਕਾਰਵਾਈ ਕਰੇਗੀ।
ਉੱਥੇ ਹੀ ਸਵੇਰੇ ਧਰਮਿੰਦਰਪਾਲ ਸਿੰਘ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਫਾਜ਼ਿਲਕਾ ਰੋਡ ਤੇ ਡੰਗਰ ਖੇੜਾ ਦੇ ਨੇੜੇ ਗੁਜਰਾਤੀ ਨਹਿਰ 'ਚ ਉਸਨੇ ਛਲਾਂਗ ਲਗਾ ਦਿੱਤੀ। ਆਲੇ ਦੁਆਲੇ ਦੇ ਲੋਕਾਂ ਨੇ ਤੁਰੰਤ ਉਹਨਾਂ ਨੂੰ ਬਾਹਰ ਕੱਢਿਆ ਅਤੇ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਦੀ ਟੀਮ ਵੱਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਇਸ ਦੀ ਸੂਚਨਾ ਆੜ੍ਹਤੀਏ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ। ਗੌਰਤਲਬ ਹੈ ਕਿ ਆੜ੍ਹਤੀਏ ਧਰਮਿੰਦਰਪਾਲ ਨੇ ਸੱਤ ਰਿਸ਼ਤੇਦਾਰਾਂ ਦੇ ਨਾਂ ਤੇ ਸੁਸਾਈਡ ਨੋਟ ਵੀ ਲਿਖਿਆ ਹੋਇਆ ਸੀ, ਜੋ ਕਿ ਪ੍ਰਸ਼ਾਸਨ ਨੂੰ ਪ੍ਰਾਪਤ ਹੋਇਆ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ ਦੀ ਰਿਪੋਰਟ, jagbani ਟੀਵੀ।